ਅਮਿਤ ਸ਼ਾਹ ਤੇ ਪਰਚਾ ਦਰਜ ਕਰੋ। ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ।
ਬਸਪਾ ਦੀ ਰਾਸ਼ਟਰੀ ਪ੍ਰਧਾਨ ਕੁਮਾਰੀ ਮਾਇਆਵਤੀ ਦੇ ਆਦੇਸ਼ਾਂ ਤੇ ਬਹੁਜਨ ਸਮਾਜ ਪਾਰਟੀ ਫਗਵਾੜਾ ਵੱਲੋਂ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਜੀ ਦੇ ਖਿਲਾਫ ਬੋਲੀ ਗਈ ਗਲਤ ਸ਼ਬਦਾਵਲੀ ਦੇ ਵਿਰੋਧ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਦੇਣ ਤੋਂ ਪਹਿਲਾਂ ਸਮੂਹ ਬਸਪਾ ਵਰਕਰਾਂ ਨੇ ਲੇਖ ਰਾਜ ਮਾਲਪੁਰੀ ਤੇ ਰਮੇਸ਼ ਕੌਲ ਦੀ ਅਗਵਾਈ ਹੇਠ ਸ਼ੂਗਰ ਮਿੱਲ ਪੁਲ ਤੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ।
ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਪੂਰੇ ਦੇਸ਼ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਮਿਤ ਸ਼ਾਹ ਜੀ ਦੇ ਖਿਲਾਫ ਜਿਹੜੀ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤੀ ਅਭੱਦਰ ਸ਼ਬਦਾਵਲੀ ਵਰਤੀ ਹੈ, ਉਹਦੇ ਵਿਰੋਧ ਵਿੱਚ ਧਰਨਾ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ ਔਰ ਜ਼ਿਲ੍ਹੇ ਦੇ ਡੀਸੀ ਨੂੰ ਆਪਣੇ ਮੈਮੋਰੰਡਮ ਦਿੱਤੇ ਜਾ ਰਹੇ ਨੇ। ਅੱਜ ਅਸੀਂ ਫਗਵਾੜੇ ਤੋਂ ਵੱਡੀ ਤਾਦਾਦ ਦੇ ਵਿੱਚ, ਸਾਡੀ ਡਿਊਟੀ ਕਪੂਰਥਲੇ ਦੀ ਬਜਾਏ ਜਲੰਧਰ ਲੱਗੀ ਹੈ, ਤਾਂ ਅਸੀਂ ਜਲੰਧਰ ਜ਼ਿਲ੍ਹਾ ਹੈੱਡਕੁਆਟਰ ਤੇ ਜਾ ਰਹੇ ਹਾਂ। ਦੇਖੋ, ਕਿੰਨੀ ਇਹ ਸ਼ਰਮ ਦੀ ਗੱਲ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ ਜਿਹੜੀ ਅਮਰੀਕਾ, ਉਹ ਬਾਬਾ ਸਾਹਿਬ ਨੂੰ ਸਿੰਬਲ ਆਫ the knowledge ਦਾ ਖਿਤਾਬ ਦੇ ਰਹੀ ਹੈ ਔਰ ਸਾਡੇ ਮੁਲਕ ਦੇ ਜਿਹੜੇ ਨੇਤਾ ਆ, ਉਹ ਉਹਨਾਂ ਦੇ ਪ੍ਰਤੀ ਕੀ ਸਤਿਕਾਰ ਰੱਖਦੇ ਆ, ਉਹ ਤੋਂ ਪਤਾ ਲੱਗ ਗਿਆ ਕਿ ਜਿਹੜੀ ਭਾਜਪਾ ਆ, ਉਹ ਬਸਪਾ ਵਿਰੋਧੀ ਨਹੀਂ, ਅੰਬੇਡਕਰ ਵਿਰੋਧੀ ਹੋ ਕੇ ਅੱਜ ਉਹਨੀ ਉਹਦਾ ਚਿਹਰਾ ਨੰਗਾ ਹੋਇਆ ਆ। ਅੱਜ ਅਸੀਂ ਸੜਕਾਂ ਤੇ ਉਤਰੇ ਆ। ਜਦੋਂ ਤੱਕ ਅਮਿਤ ਸ਼ਾਹ ਜੀ ਜਨਤਕ ਤੌਰ ਤੇ ਮਾਫੀ ਨਹੀਂ ਮੰਗਦੇ, ਉਦੋਂ ਤੱਕ ਅੰਦੋਲਨ ਬੰਦ ਨਹੀਂ ਹੋਵੇਗਾ। ਜੈ ਭੀਮ, ਜੈ।
ਅੱਜ ਬਹੁਜਨ ਸਮਾਜ ਔਰ ਬਹੁਜਨ ਸਮਾਜ ਪਾਰਟੀ ਅੱਜ ਪੂਰੇ ਦੇਸ਼ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਮਿਤ ਸ਼ਾਹ ਦੇ ਖਿਲਾਫ ਸੜਕਾਂ ਤੇ ਉਤਰ ਆਈ ਆ, ਕਿਉਂਕਿ ਅਮਿਤ ਸ਼ਾਹ ਨੇ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਭੱਦੀ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਆ, ਜਿਹੜਾ ਕਿ ਬਹੁਜਨ ਸਮਾਜ ਅੱਜ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਇੱਕ ਜਿਹੜਾ ਦਲਿਤ ਸਮਾਜ ਦੇ ਨਹੀਂ, ਪੂਰੀ ਔਰਤ ਜਾਤੀ ਦੇ ਭਗਵਾਨ ਆ, ਕਿਉਂਕਿ ਔਰਤ ਜਾਤੀ ਨੂੰ ਸੰਵਿਧਾਨ ਨੇ ਜਿਹੜੇ ਹੱਕ ਦਿੱਤੇ ਆ। ਜੇ ਉਹ ਅੱਜ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਔਰ ਦੇਸ਼ ਦੀਆਂ ਹੋਰ ਕੁਰਸੀਆਂ ਤੇ ਅੱਜ ਔਰਤ ਨਜ਼ਰ ਆ ਰਹੀ ਆ, ਤੇ ਕਿਸੇ ਜਿਹੜਾ ਹੋਰ ਭਗਵਾਨ ਦੀ ਦੇਣ ਨਹੀਂ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਆ। ਔਰ ਪੂਰੇ ਦੇਸ਼ ਅੰਦਰ ਜੇ ਭਾਈਚਾਰਾ, ਸ਼ਾਂਤੀ, ਸਦਭਾਵਨਾ ਤੇ ਲੋਕਤੰਤਰ ਬਣਿਆ, ਇਹ ਬਾਬਾ ਸਾਹਿਬ ਦੀ ਦੇਣ ਆ। ਇਸ ਕਰਕੇ ਬਾਬਾ ਸਾਹਿਬ ਅੱਜ ਪੂਰੇ ਵਿਸ਼ਵ ਦੇ ਵਿਧਾਤਾ ਨੇ ਔਰ ਭਾਰਤ ਦੇ ਲੋਕਤੰਤਰ ਦੇ ਸਤੰਭ ਨੇ ਔਰ ਪੂਰੀ ਮਨੁੱਖਤਾ ਦੇ ਜਿਹੜਾ ਉਹ ਮਸੀਹਾ ਨੇ। ਅੱਜ ਕੋਈ ਵੀ ਇਹ ਜਿਹੜਾ ਇਕੱਲੇ ਦਲਿਤ ਜਾਂ ਔਰਤਾਂ ਨਹੀਂ, ਕਿਸੇ ਨੂੰ ਵੀ ਇਹ ਬਰਦਾਸ਼ਤ ਨਹੀਂ ਹੋਏਗਾ ਜਿਹੜਾ ਬਾਬਾ ਸਾਹਿਬ ਤੇ ਟਿੱਪਣੀ ਕਰੇਗਾ। ਇਸ ਕਰਕੇ ਬਣਦੀ ਧਾਰਾ, ਬਣਦਾ ਕਾਨੂੰਨ ਲਾਗੂ ਕਰਕੇ ਅਮਿਤ ਸ਼ਾਹ ਨੂੰ ਫਾਹੇ ਲਾਇਆ ਜਾਵੇ ਔਰ ਜੇਲ੍ਹ 'ਚ ਬੰਦ ਕੀਤਾ ਜਾਵੇ। ਜੈ ਭੀਮ, ਜੈ। ਅਮਿਤ ਸ਼ਾਹ ਤੇ ਪਰਚਾ ਦਰਜ ਕਰੋ। ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਨੂੰ ਫਾਹੇ ਲਾਓ। ਫਾਹੇ ਲਾਓ, ਫਾਹੇ ਲਾਓ। ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ।